ਹਾਂਜੀ ਮੇਰੇ ਪਿਆਰੇ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube ਚੈਨਲ PB77 study point ਤੇ ਸੋ ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਹੈ ਪੀਐਸਪੀਸੀਲ ਦੀ ਤਿਆਰੀ ਇਸ ਚੈਨਲ ਤੇ ਫ੍ਰੀ ਆਫ ਕੋਸਟ ਕਰਾਈ ਜਾ ਰਹੀ ਹੈ ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ ਸੋ ਜਿਹੜੇ ਦੋਸਤ ਸਾਡੇ WhatsApp ਗਰੁੱਪ ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ ਉੱਥੋਂ ਤੁਸੀਂ ਦਾ ਡਾਇਰੈਕਟ WhatsApp ਤੇ ਜੁਆਇਨ ਹੋ ਸਕਦੇ ਹੋ ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਉੱਪਰ ਦਿੱਤੇ ਨੰਬਰ ਆ ਵੀ ਲਿਖਾ ਦੇਣਾ 96461 ਐਂਡ 15144 ਇਸ ਨੰਬਰ ਤੇ ਓਨਲੀ 200 ਰੁਪਏ Google Pay ਕਰਕੇ ਇਸ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਹੈ ਤੁਹਾਨੂੰ ਸਾਰੀਆਂ ਦੀ ਸਾਰੀਆਂ ਕਲਾਸਾਂ ਦੀਆਂ PDF ਬਹੁਤ ਹੀ ਚੰਗੇ ਮਟੀਰੀਅਲ ਨਾਲ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੇ ਜਾਣ ਗਿਆ ਜੀ ਸੋ ਜੇ ਵੀਡੀਓ ਤੁਹਾਨੂੰ ਸਾਡੀ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਕਮੈਂਟ ਜ਼ਰੂਰ ਕਰਨਾ ਐਂਡ ਲਾਈਕ ਸਾਡੀ ਵੀਡੀਓ ਜ਼ਰੂਰ ਕਰਨਾ ਐਂਡ ਸ਼ੇਅਰ ਆਪਣੇ ਆਪਣੇ ਸਾਰੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕਿਸੇ ਦਾ ਫਾਇਦਾ ਹੋ ਸਕੇ ਸੋ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਸਭ ਤੋਂ ਪਹਿਲਾ ਕੁਐਸਚਨ ਹੈ ਜੀ ਜ਼ਮੀਨ ਦੋਜ਼ ਕੇਵਲ ਦੀ ਸਰਵਿੰਗ ਡੈਸ਼ ਤੋਂ ਬਣੀ ਹੁੰਦੀ ਹੈ ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ ਪਹਿਲੀ ਹੈ ਅਬਰਕ ਦੂਸਰੀ ਹੈ ਕਾਗਜ਼ तीसरी है पटसन यानी कि जूट चौथी है एन हाँ जी दोस्तों सो so, इसका जो राइट आंसर है दोस्तों वो है पटसन पटसन ठीक है दोस्तों ब्रैकेट से पा लो जूट या जूट भी कल्ला हो सकता है राइट दोस्तों अगर आप चलते हैं नैक्सट क्वेश्चन पर ਕਵੈਸਚਨ ਨੰਬਰ ਹੈ 2 ਜ਼ਮੀਨ ਦੋਜ਼ ਕੇਬਲ ਦੀ ਦਿੱਤੀਆਂ ਵਿੱਚੋਂ ਕਿਹੜੀ ਪਰਤ ਸਟੀਲ ਦੀ ਤਾਰ ਦੀ ਸਟੀਲ ਟੇਪ ਦੀ ਬਣੀ ਹੁੰਦੀ ਹੈ ਸਟੀਲ ਦੀ ਤਾਰ ਜਾਂ ਸਟੀਲ ਟੇਪ ਦੀ ਬਣੀ ਹੁੰਦੀ ਹੈ ਤਤਵੀ ਖੋਲ ਕੰਡਕਟਰ ਕੋਰ ਬੈਂਡਿੰਗ ਜਾਂ ਆਰਮਰਿੰਗ ਆਣੀ ਦੋਸਤੋ ਸੋ ਇਸ ਦਾ ਮੇਰੇ ਪਿਆਰੇ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ ਅਰ ਮਰਿੰਗਾ ਆਪਸ਼ਨ ਡੀ ਬਿਲਕੁਲ ਰਾਈਟ ਆਨਸਰ ਹੈ ਇਸ ਦਾ ਨੈਕਸਟ ਕੁਐਸਚਨ ਤੇ ਚਲ ਜੀ ਕੁਐਸਚਨ ਨੰਬਰ ਹੈ 3 ਹੇਠਾਂ ਦਿੱਤੇਆਂ ਵਿੱਚੋਂ ਕਿਹੜੀ ਮਸ਼ੀਨ ਜਨਕੀ ਜੰਤਰ ਊਰਜਾ ਨੂੰ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਪਰਵਰਤਿਤ ਨਹੀਂ ਕਰ ਸਕਦਾ ਤਾਂ ਆਪਸ਼ਨ ਆ ਆਪਣੇ ਸਾਹਮਣੇ ਦਿੱਤੇ ਹੋਏ ਨੇ ਪਹਿਲੀ ਹੈ ਟਰਾਂਸਫਾਰਮਰ ਦੂਸਰੀ ਹੈ ਪੰਪ ਤੀਸਰੀ ਹੈ ਮੋਟਰ ਚੌਥੀ ਹੈ ਜਨਰੇਟਰ ਹਾਂ ਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਟਰਾਂਸਫਾਰਮਰ ਆਪਸ਼ਨ ਏ ਬਿਲਕੁਲ ਰਾਈਟ ਆਨਸਰ ਇਸ ਦਾ ਦੋਸਤੋ ਠੀਕ ਹੈ ਦੋਸਤੋ ਨੈਕਸਟ ਕੁਐਸਚਨ ਤੇ ਚਲੀਏ ਜੀ ਕੁਐਸਚਨ ਨੰਬਰ ਹੈ 4 ਡਾਇਲੈਕਟ੍ਰਿਕ ਸਟਰੈਂਥ ਹੇਠਾਂ ਦਿੱਤਿਆਂ ਵਿੱਚੋਂ ਕਿਸ ਦੇ ਨਾਲ ਸੰਬੰਧਿਤ ਹੈ ਪ੍ਰਤੀਰੋਧ प्रतिरोधक इंसुलेटर प्रतिरोध प्रतिरोधक अ चालक कंपैसटर बैंक कंपैसटर चालक सॉरी कपैसटर इंसुलेटर हाँ जी दोस्तों so, इसका राइट आंसर है कंपैसटर इंसुलेटर ऑप्शन डी बिल्कुल राइट आंसर है अतः इंसुलेटर नेक्स्ट ਕਵੈਸਚਨ ਚੱਲ ਗਿਆ ਦੋਸਤੋ ਕਵੈਸਚਨ ਨੰਬਰ ਹੈ 5 ਇੱਕ ਹੀ ਸਮਗਰੀ ਦੀਆਂ ਦੋ ਤਾਰਾਂ ਦੇ ਪ੍ਰਤੀਰੋਧ ਦਾ ਅਨੁਪਾਤ ਕਿੰਨਾ ਹੋਵੇਗਾ ਜੇਕਰ ਇੱਕ ਤਾਰ ਦੀ ਲੰਬਾਈ ਦੁੱਗਣੀ ਅਤੇ ਦੂਜੀ ਤਾਰ ਦਾ ਖੇਤਰਫਲ ਵੀ ਪਹਿਲੀ ਤਾਰ ਦੇ ਤੁਲਨਾ ਵਿੱਚ ਦੁੱਗਣਾ ਹੈ ਸੋ ਇਸ ਦਾ ਰਾਈਟ ਆਨਸਰ ਮੈਂ ਸਿੱਧਾ ਤੁਹਾਨੂੰ ਦੱਸ ਦਿੰਨਾ ਇਸ ਦਾ ਰਾਈਟ ਆਨਸਰ ਆ ਜਾਏਗਾ 1:1 ਕਲਾਸਾਂ ਦੇ ਵਿੱਚ ਸੋਲਵ ਕਰਨੇ ਨਿਊਮੈਰੀਕਲ ਦੇ ਕੁਐਸਚਨਾਂ ਦੀਆਂ ਕਲਾਸਾਂ ਪਈਆਂ ਹਨ ਤੁਸੀਂ ਜਾ ਕੇ ਦੇਖ ਲਓ ਪਲੇਲਿਸਟ ਵਿੱਚ ਜਾ ਕੇ ਸੋ ਹੁਣ ਟਾਈਮ ਘੱਟ ਹੋਣ ਕਰਕੇ ਸਿੱਧਾ ਡਾਇਰੈਕਟ ਐਮਸੀਕਿਊ ਹੀ ਕਰ ਰਹੇ ਹਾਂ ਨੈਕਸਟ ਕੁਐਸਚਨ ਤੇ ਚੱਲੀਏ ਜੀ ਇਲੈਕਟ੍ਰਿਕ ਪਾਵਰ ਦੀ ਸਹੀ ਇਕਾਈ ਕੀ ਹੈ ਇਲੈਕਟ੍ਰਿਕ ਪਾਵਰ ਦੀ ਸਹੀ ਇਕਾਈ ਕੀ ਹੈ ਨਿਊਟਨ ਸੈਕਿੰਡ ਪ੍ਰਤੀ ਮੀਟਰ ਨਿਊਟਨ ਮੀਟਰ न्यूटन मीटर प्रति सेकंड इज आर न्यूटन हां जी दोस्तों सो इज द राइट आंसर हैंड न्यूटन प्रति न्यूटन मीटर एंड प्रति सेकंड चलिए दोस्तों अब नेक्स्ट क्वेश्चन थे क्वेश्चन नंबर है 7 जेकर सुरक्षा चिन्ह नीले रंग ਦਾ ਹੈ ਤਾਂ ਇਹ ਹੇਠਾਂ ਦਿੱਤਾ ਵਿੱਚੋਂ ਕਿਸ ਵਿਕਲਪ ਨੂੰ ਦਰਸਾਉਂਦਾ ਹੈ ਚਤਾਵਣੀ لازਮੀ ਸੁਰੱਖਿਆ ਸਥਿਤਾ ਜਾਂ ਰੋਕ ਮਨਾਈ ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਲਾਜ਼ਮੀ ਆਪਸ਼ਨ B ਇਸ ਦਾ ਰਾਈਟ ਆਨਸਰ ਠੀਕ ਹੈ ਦੋਸਤੋ ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ ਹੇਠਾਂ ਦਿੱਤੇ ਆ ਵਿੱਚੋਂ ਕਿਹੜੇ ਕੰਪੋਨੈਂਟ ਓਵਰਹੈਡ ਲਾਈਨਾਂ ਵਿੱਚ ਨਹੀਂ ਵਰਤੇ ਜਾਂਦੇ ਹਨ ਆਪਸ਼ਨ ਆਪਨੇ ਸਾਹਮਣੇ ਦਿੱਤੀਆਂ ਹੋਈਆਂ ਨੇ ਪਹਿਲੀ ਹੈ ਗਾਰਡ ਦੂਸਰੀ ਹੈ ਇਨਸੂਲੇਟਰ ਤੀਸਰੀ ਹੈ ਕੰਪੈਸਟਰ चौथी है खंभे हां जी दोस्तों इनन ਵਿੱਚੋਂ कंਪਾਸਰ ওভারਹੈਡ ਲਾਈਨਾਂ ਵਾਸਤੇ ਨਹੀਂ ਵਰਤੇ ਜਾਂਦੇ ਕਿਹੜੇ ਜੀ हां जी, जी दोस्तों द राइट आंसर है कंपासਟਰ ਕਿਉਂਕਿ ਗਾਰਡਿੰਗ ਵੀ ਵਰਤੀ ਜਾਂਦੀ ਹੈ ਜਿਵੇਂ ਆ ਪੋਲ ਹੋ ਗਿਆ ਆਪਣਾ ਇੱਕ ਇੱਕ ਆ ਪੋਲ ਹੋ ਗਿਆ ਆਹ ਚਾਰੇ ਤਾਰਾ ਪਾਈ ਹੋਈ ਨੇ ਆਪਣੇ ਤਿੰਨ ਇਹਦੇ ਥਲੇ ਜੋ ਦੁਰਘਟਨਾ ਤੋਂ ਮੰਨ ਲਓ ਥਲੇ ਕੋਈ ਸੜਕ ਹੈ ਜਾਂ ਕਿਸੇ ਵੀ ਚੀਜ਼ ਤੋਂ ਬਚਾਉਣ ਲਈ ਗਾਰਡਿੰਗ ਕੀਤੀ ਹੁੰਦੀ ਹੈ ਗਾਰਡਿੰਗ ਜ਼ਰੂਰੀ ਹੈ ਇਨਸੂਲੇਟਰ ਤਾਂ ਤੁਹਾਨੂੰ ਪਤਾ ਹੀ ਹੈ ਜੀ ਕਪੈਸਟਰ ਹੀ ਵਰਤੇ ਜਾਂਦੇ ਸੋ ਇਸ ਦਾ ਰਾਈਟ ਆਨਸਰ ਹੈ ਕਪੈਸਟਰ ਨੈਕਸਟ ਕੁਸਚਨ ਤੇ ਚੱਲ ਜੀ ਕੁਸਚਨ ਨੰਬਰ ਹੈ 9 ਪੀ ਐਮ ਐਮ ਸੀ ਯੰਤਰਾ ਵਿੱਚ ਪੀ ਹੀਟਾਂ ਦਿੱਤੇ ਵਿੱਚੋਂ ਕਿਸ ਨੂੰ ਦਰਸਾਉਂਦਾ ਹੈ ਪਰਮਨੈਂਟ ਪਿਵਟ ਪੁਆਇੰਟਰ ਜਾਂ ਪੀਕ ਹਾਂਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ ਪਰਮਨੈਂਟ ਪੀ ਮਤਲਬ ਪਰਮਨੈਂਟ ਸੋ ਨੈਕਸਟ ਕੁਸਚਨ ਚਲਿਏ ਦੋਸਤੋ ਆਪਾਂ ਕੁਸਚਨ ਨੰਬਰ ਹੈ ਆਪਣਾ 10 ਮੋਸਟ ਇੰਪੋਰਟੈਂਟ ਕੁਸਚਨ ਬਿਜਲੀ ਝਟਕਾ ਬਿਜਲੀ ਕਰੰਟ ਦਾ ਪ੍ਰਭਾਵ ਬਿਜਲੀ ਕਰੰਟ ਦਾ ਡੈਸ਼ ਪ੍ਰਭਾਵ ਹੈ ਹਾਂਜੀ ਦੋਸਤੋ दसो जी इसका राइट आंसर है दोस्तों वो है भौतिक इतें आ जाएगा भौतिक ठीक दोस्तो। है दोस्तों अगर आप चलते नैक्सट क्वेश्चन पे क्वेश्चन नंबर है ग्यारह आर सी सी पोल का अर्थ की है हां जी दोस्तों दसो जी आरसीसी पोल ਦਾ ਅਰਥ ਕੀ ਹੈ ਤਾਂ ਆਪਸ਼ਨ ਆਪਨੇ ਸਾਹਮਣੇ ਦਿੱਤੀਆਂ ਹੋਈਆਂ ਹਨ ਚੰਗੀ ਤਰ੍ਹਾਂ ਪੜ੍ਹ ਲਓ ਉਸ ਤੋਂ ਬਾਅਦ ਇਸ ਦੀ ਆਪਸ਼ਨ 1 ਰਾਈਟ ਹੈ ਉਹ ਕਿਹੜੀ ਹੈ ਮੈਂ ਦੱਸ ਦੇਣਾ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਰੀਨਫੋਰਸਡ ਸੀਮੈਂਟ ਕੰਕਰੀਟ ਪੋਲ ਅੱਗੇ ਚਲਦੇ ਆਪਾਂ ਨੈਕਸਟ ਕੁਐਸਚਨ ਤੇ ਦੋਸਤੋ ਕਵਸ ਨੰਬਰ ਹੈ 12 ਭਾਰਤ ਵਿੱਚ ਹੇਠ ਲਿਖਿਆ ਵਿੱਚੋਂ ਵੋਲਟੇਜ ਦੇ ਟਰਾਂਸਮਿਸ਼ਨ ਨਹੀਂ ਕੀਤਾ ਜਾਂਦਾ ਕਿਹੜੀ ਵੋਲਟੇਜ ਦੇ ਟਰਾਂਸਮਿਸ਼ਨ ਨਹੀਂ ਕੀਤਾ ਜਾਂਦਾ ਟਰਾਂਸਮਿਸ਼ਨ ਤਾਂ ਵੱਡੀਆਂ ਲੈਣਾ ਹੋਗੀਆਂ ਜੀ 400 KV 220 KV 11 KV ਜਾਂ 132 KV ਹਾਂਜੀ ਦੋਸਤੋ ਦੱਸੋ ਜੀ ਦਾ ਰਾਈਟ ਆਨਸਰ ਹੈ ਦੋਸਤੋ ਇਸ ਦਾ ਉਹ ਹੋ ਜਾਏਗਾ 11 KV 11 KV ਜਾਣ ਕੇ ਠੀਕ ਹੈ ਜੀ ਨੈਕਸਟ ਕੁਐਸਚਨ ਤੇ ਚੱਲ ਜੀ ਦੀ ਕੁਐਸਚਨ ਨੰਬਰ ਹੈ 13 ਚਮੜੀ ਪ੍ਰਭਾਵ ਦੇ ਕਾਰਨ ਏਸੀ ਸੰਚਾਰਨ ਲਾਈਨ ਵਿੱਚ ਤਾਰਾ ਦੀ ਪ੍ਰਵਿਰਤੀ ਚਾਲਕ ਦੀ ਸਤਾ ਵਿੱਚ ਪ੍ਰਵਾਹ ਹੋਣ ਦੀ ਹੁੰਦੀ ਹੈ ਚਾਲਕ ਦੇ ਮੱਧ ਵਿੱਚ ਪ੍ਰਵਾਹ ਹੋਣ ਦੀ ਹੁੰਦੀ ਹੈ ਟ੍ਰਾਂਸਮਿਸ਼ਨ ਦੀ ਗੱਲ ਕਰ ਰਿਹਾ ਹੈ ਚਾਲਕ ਵਿੱਚ ਜ਼ਿਆਦਾ ਵੋਲਟੇਜ ਕਰਨ ਦੀ ਹੁੰਦੀ ਹੈ ਭਵਨ ਤਾਰਾ ਹਾਨੀ ਉਤਪੰਨ ਕਰਨ ਦੀ ਹੁੰਦੀ ਹੈ ਹਾਂ ਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ ਚਾਲਕ ਦੀ ਸਤਾ ਵਿੱਚ ਪ੍ਰਵਾਹ ਹੋਣ ਦੀ ਹੁੰਦੀ ਹੈ ਚਮੜੀ ਪ੍ਰਭਾਵ ਸਕਿਨ ਇਫੈਕਟ ਠੀਕ ਹੈ ਜੀ ਨੈਕਸਟ ਚਲਿਏ ਜੀ ਕੁਐਸਚਨ ਨੰਬਰ ਹੈ ਆਪਣਾ 14 ਸਸਪੈਂਸ਼ਨ ਟਾਈਪ ਇਨਸੂਲੇਟਰ ਦੀ ਹਰੇਕ ਡਿਸਕ ਵਿੱਚ ਵੋਲਟੇਜ ਦਾ ਵਿਤਰਣ ਸਮਾਨ ਹੁੰਦਾ ਹੈ जीरो ਹੁੰਦਾ ਹੈ ਦਾ ਵਿਤਰਣ ਆਸਮਾਨ ਹੁੰਦਾ ਹੈ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ ਹਾਂਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਦੱਸ ਦੇਣਾ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਣਾ ਦਾ ਵਿਤਰਣ ਆਸਮਾਨ ਹੁੰਦਾ ਹੈ ਸਸਪੈਂਸ਼ਨ ਟਾਈਪ ਇਨਸੂਲੇਟਰ ਦੀ ਰੇਕ ਡਿਸਕ ਵਿੱਚ ਵੋਲਟੇਜ ਦਾ ਵਿਤਰਣ ਆਸਮਾਨ ਹੁੰਦਾ ਹੈ ਠੀਕ ਹੈ ਜੀ ਨੈਕਸਟ ਕੁਸਚਨ ਚਲਿਏ ਦੋਸਤੋ ਆਪਾਂ ਕੁਸਚਨ ਨੰਬਰ ਹੈ ਆਪਣਾ 15 ਸੰਟ੍ਰੇਨ ਇਨਸੂਲੇਟਰ ਸੰਚਾਰਨ ਸੰਚਾਰਨ ਲਈ ਵਿੱਚ ਇਨਸੂਲੇਟਰ ਟਰਾਂਸਮਿਸ਼ਨ ਲਾਈਨ ਵਿੱਚ ਮੁੱਖ ਲਾਈਟ ਦੀ ਦਿਸ਼ਾ ਬਦਲਣ ਦੀ ਸਥਿਤੀ ਵਿੱਚ ਲਗਾਏ ਜਾਂਦੇ ਹਨ ਸਟੇ ਵਾਇਰ ਸ ਲਗਾਏ ਜਾਂਦੇ ਹਨ ਹਰੇਕ ਪੋਲ ਤੇ ਲਗਾਏ ਜਾਂਦੇ ਹਨ ਅਸਮਾਨੀ ਬਿਜਲੀ ਤੋਂ ਰੱਖਿਆ ਲਈ ਬਚਾਏ ਜਾਂਦੇ ਹਨ ਆ ਦੇਖ ਲਓ ਦੋਸਤੋ ਆਪਣੇ ਕੋਲ ট্রান্সমিਸ਼ਨ ਲਾਈਨ ਦਾ ਟਾਵਰ ਹੈ ਆ ਦੇਖੋ ਦੋਸਤੋ ਜਿਹੜੇ ਇੱਥੋਂ ਇਨਸੂਲੇਟਰ ਲਾਇਆ ਜਾਂਦਾ ਡਿਸਕ ਜਿਹੜੀ ਇੱਥੋਂ ਲਾਈ ਜਾਂਦੇ ਹਨ ਐ ਟੇਡੀਆਂ ਜੀਆਂ ਖਿੱਚ ਪਾਉਣ ਨੂੰ ਤਾਰਾਂ ਨੂੰ ਥੋੜੀ ਜਿਹੀ ਖਿੱਚ ਪਾਉਣ ਲੋ ਉਸ ਨੂੰ ਕੀ ਕਹਿੰਦੇ ਹਨ ਸਟ੍ਰੇਨ ਇਨਸੂਲੇਟਰ ਮੁੱਖ ਲਾਈਨ ਦੀ ਦਿਸ਼ਾ ਬਦਲਣ ਦੀ ਸਥਿਤੀ ਵਿੱਚ ਲਗਾਜਾਂਦੇ ਹਨ। ਸਟ ਹੈ ਰਾਈਟ ਆਨਸਰ ਹੈ। ਲੱਗੀ ਸਮਝ ਦੋਸਤੋ। ਸੋ ਇਸ ਦੀ ਨਾਲ ਹੀ ਸਾਡੀ ਅੱਜ ਦੀ ਆਪਣੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕੇਸਰ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਮੈਨੂੰ ਜਰੂਰ ਦੱਸ ਦਿਓ। ਕਿਉਂਕਿ ਸਾਡਾ ਵੀ ਥੋੜਾ ਹੌਸਲਾ ਵੱਜ ਜਾਂਦਾ ਹੈ ਵੀ ਕਿ ਸਾਨੂੰ ਦੋਸਤ ਪਿਆਰ ਕਰਦੇ ਹਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰੋ ਐਂਡ ਸ਼ੇਅਰ ਵੀ ਜ਼ਰੂਰ ਕਰੋ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਨਾ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀ ਪੀਡੀਐਫ ਲੈਣਾ ਚਾਹੁੰਦੇ ਹਨ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ Google Pay ਕਰਕੇ 200 ਰੁਪਏ Google Pay ਕਰਕੇ WhatsApp ਤੇ ਸਾਨੂੰ ਇਸ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਹੈ ਤੁਹਾਨੂੰ 30 ਤੋਂ 35 ਕਲਾਸਾਂ ਦੀਆਂ ਪੀਡੀਐਫ ਤੁਰੰਤ ਮਿਲ ਜਾਣਗੀਆਂ ਜਿੰਦੇ ਨਾਲ ਤੁਸੀਂ ਬਹੁਤ ਹੀ ਵਧੀਆ ਤਿਆਰੀ ਕਰ ਸਕਦੇ ਹੋ ਸੋ ਆਪਾਂ ਮਿਲਦੇ ਆਂ ਨੈਕਸਟ ਕਲਾਸ ਵਿੱਚ ਤੱਕ ਤੱਕ ਲਈ ਥੈਂਕ ਯੂ ਵੈਰੀ ਮਚ